ਬ੍ਰਾਂਚ ਹੈ ਚੀਜ਼ ਦੀ ਫੁੱਲ ਗਾਰੰਟੀ ਅਣਲੇ ਧੋ ਤੱਕ ਦੀ ਹੈ, ਰੰਗ ਵਗੈਰਾ ਉੱਡਦਾ ਵਾਪਸੀ ਆ। ਜਿੱਪ ਤੱਕ ਖਰਾਬ ਹੁੰਦੀ ਵਾਪਸੀ ਆ। ਇੰਨੀ ਗਾਰੰਟੀ ਮੈਂ ਕਿਹੜੀ ਬੋਲ ਕੇ ਦੇਣੀ ਭਾਜੀ ਬਿੱਲ ਤੇ ਲਿਖ ਕੇ ਦਿੰਦਾ ਮੈਂ ਗਾਰੰਟੀ। ਸਾਰੇ ਭਰਾ ਫੁੱਲ ਪਿਆਰ ਲੈ ਰਹੇ।
ਲਓ ਜੀ ਨਾਲ ਨਾਲ ਵੀਰ ਹੋਣੀ ਬਿੱਲ ਵੀ ਪੱਕਾ ਕੱਟ ਕੇ ਦਿੰਦੇ ਜੀ ਠੀਕ ਹੈ ਜੀ।
ਸਾਰੀ ਗਾਰੰਟੀ ਦੇ ਦੀ ਭਾਜੀ ਬਿੱਲ ਬੁੱਕ
ਆ ਵੇ ਬਿੱਲ ਬੁੱਕ ਲੱਗੀ ਹੋਈ ਹੈ ਬਈ।
ਬਿੱਲ ਬੁੱਕ ਠੀਕ ਹੈ।
ਇਹ ਵੀ ਆ ਪੱਕਾ ਬਿੱਲ ਵੀ ਕੱਟ ਕੇ ਦਵਾਂਗੇ।
ਤੇ ਵੇਖ ਲਾ ਜੇ ਧੁੱਪ ਪੈ ਗਿਆ ਤੇ ਆਪਾਂ ਲੈ ਆਉਣੀ ਆ ਆਪਾਂ ਨੇੜੇ ਤੇ ਹੀ ਆ।
ਅਸੀਂ ਨਾਲ ਰਿਕਾਰਡਿੰਗ ਕੀਤੀ ਹੋਈ ਹੈ ਵੀਰ ਜੀ ਆਖੋ
ਕੋਈ ਗੱਲ ਨਹੀਂ ਜਨਾਬ।
ਸਹੀ ਗੱਲ ਨਾ। ਹਾਂਜੀ ਮਿੱਤਰੋ ਅੱਜ ਸੰਡੇ ਦਾ ਦਿਨ ਤੇ ਸਵੇਰ ਸਵੇਰ ਹੀ ਮੈਂ ਹਲੇ ਉੱਠਿਆ ਸੀ ਤਕਰੀਬਨ 10 ਕੁ ਵਜੇ ਕਿਉਂਕਿ ਰਾਤੀ ਮੈਂ ਗਿਆ ਹੋਇਆ ਸੀ ਸ਼ਹੀਦਾਂ ਸਾਹਿਬ ਤਾਂ ਕਰਕੇ ਅੱਜ ਲੇਟ ਉੱਠਿਆ ਤੇ ਤਕਰੀਬਨ ਹੁਣ 11 ਵੱਜ ਚੁੱਕੇ ਤੇ ਵਰਿੰਦਰ ਭਰਾ ਆਪਣਾ ਆ ਚੁੱਕਿਆ ਕਹਿੰਦਾ ਕੰਮ ਆ ਕਿਤੇ ਤੇ ਜਾਣਾ ਵਾ। ਤੇ ਆਹ ਵੇਖੋ ਭਰਾ ਹੁਣੀ ਪਹੁੰਚ ਚੁੱਕੇ ਆ ਆਪਣੇ ਕੋਲ। ਤੇ ਭਰਾ ਨੂੰ ਮੈਂ ਹਲੇ ਇਹ ਚੀਜ਼ ਨਹੀਂ ਪੁੱਛੀ ਵੀ ਜਾਣਾ ਕਿੱਥੇ ਆ। ਬਸ ਭਰਾ ਦਾ ਆਪਾਂ ਜਾਣਾ ਕਿਤੇ। ਤੁਹਾਨੂੰ ਪਤਾ ਜਿੱਥੇ ਪ੍ਰੇਮ ਪਿਆਰ ਯਾਰੀ ਹੋਵੇ ਉੱਥੇ ਇਹ ਚੀਜ਼ਾਂ ਨਹੀਂ ਪੁੱਛੀਆਂ ਜਾਂਦੀਆਂ ਵੀ ਕਿੱਥੇ ਜਾਣਾ ਵਾ। ਬਸ ਸਿੱਧੀ ਹਾਂ ਹੀ ਕਰੀਦੀ ਆ। ਠੀਕ ਹੈ ਜੀ ਤੇ ਵੇਹਨੇ ਆ ਭਰਾ ਕਿੱਥੇ ਖੜਦਾ ਕੀ ਕੰਮ ਕਰ ਰਿਹਾ ਭਰਾ ਨੂੰ।
ਦੀ ਹਲਟ ਮੜ ਤੇ ਫੇਰ ਹੀ।
ਕੀ? ਅੱਛਾ ਅੱਛਾ ਇੱਥੇ ਖੜਨਾ ਵਾ। ਦਿਖਾ ਹਾਂ। ਇੱਧਰ ਦਿਖਾਈ। ਲੋ ਵੀ ਭਰਾ ਨੇ ਦੱਸ ਹੀ ਦਿੱਤਾ ਦਾ ਕਿੱਥੇ ਖੜਨਾ ਵਾ।
ਹੈਲੋ।
ਦਿਖਾਉਨੇ ਆ ਤੁਹਾਨੂੰ ਕੋਈ ਐਡ ਲੱਗੀ ਹੋਈ ਸੀ ਇੰਸਟਾਗ੍ਰਾਮ ਤੇ।
ਭਰਾ ਉਹ ਛੱਟ ਗਿਆ ਕੀ ਗੱਲ ਹੈਂ?
ਠੀਕ ਆ ਉਹਦੀ ਸ਼ਾਪਿੰਗ ਵਗੈਰਾ ਕਰਨ ਜਾਣਾ ਆ।
ਇਹ ਜੰਡਿਆਲੇ ਮਾਰਿਆ
ਪਤਾ ਨਹੀਂ ਕਹਿੰਦਾ ਵੀ ਸਸਤੀ ਲੱਗੀ ਆ ਕੋਈ। ਚਲੋ ਵੇਖਦੇ ਆ ਜਾ ਕੇ ਤੇ ਤੁਸੀਂ ਵੀ ਬਲੌਗ ਦੇ ਨਾਲ ਜੁੜੇ ਰਹੋ। ਇੱਧਰ ਵੇਖ ਸਕਦੇ ਜੇ ਬੱਚਾ ਪਾਰਟੀ ਖੇਡਣ ਦੀ ਆ ਪੂਰੀ। ਤੇ ਸੋ ਹੁਣ ਆ ਚੁੱਕੇ ਆ ਪਿੰਡ ਤੋਂ ਬਾਹਰ ਤੇ ਸੜਕ ਤੇ ਲੱਗੇ ਆ ਚੜਨ। ਠੀਕ ਹੈ ਜੀ ਆ ਮੇਰੇ ਪਿੰਡ ਦੇ ਬਾਹਰ-ਬਾਹਰ ਦੀ ਫਿਰਨੀ ਆ। ਤੇ ਆਹ ਜਿਹੜੀ ਸੜਕ ਹੈ ਇਹ ਭੀਲੋਵਾਲ ਨੂੰ ਚੱਲ ਜਾਂਦੀ ਹੈ ਤੇ ਆਹ ਜਾਂਦੀ ਹੈ ਸਿੱਧੀ ਖਜਾਲੇ ਅੱਡੇ ਨੂੰ।
ਉਹ ਜੀ ਉਹ ਮੋਦੀ।
ਠੀਕ ਹੈ ਜੀ। ਤੇ ਸੋ ਅਸੀਂ ਪਿੰਡ ਦੇ ਬਾਹਰ-ਬਾਹਰ ਸੜਕ ਤੇ ਚੜ ਚੁੱਕੇ ਆ ਤੇ ਜਾਂਦਿਆਂ ਅਸੀਂ ਸਿੱਧਾ ਜਿਹੜਾ ਅਸੀਂ ਜਾਵਾਂਗੇ, ਸਿੱਧਾ ਹੀ ਜੰਡਿਆਲੇ ਦਾ ਰੋਡ ਆ ਤੇ ਭਰਾ ਨੇ ਬਸ ਇੰਨਾ ਹੀ ਦੱਸਿਆ ਵੀ ਜੰਡਿਆਲੇ ਜਾਣਾ ਵਾ। ਤੇ ਕੰਮ ਮੈਂ ਤਾਂ ਪੁੱਛਿਆ ਨਹੀਂ ਭਰਾ ਨੂੰ, ਦਿਖਾ ਕੇ ਕਿਹੜੇ ਕੰਮ ਕਰਨਾ ਵਾ।
ਉਹ ਤਾਂ ਇਹ ਤੇਰੀ ਗੱਲ ਵਧੀਆ ਤੂੰ ਕਿੰਤੂ ਪਰੰਤੂ ਨਹੀਂ ਕੀਤੀ ਮੈਨੂੰ ਵੀ ਕਿੱਥੇ ਜਾਣਾ ਕਿਉਂ ਜਾਣਾ ਕੀ ਟਾਈਮ ਵਾਹ ਯਾਰ ਉਸਤਾਦ।
ਹੈਂ? ਇਹੀ ਗੱਲ ਹੋਣੀ ਚਾਹੀਦੀ ਨਾ ਯਾਰੀ 'ਚ।
ਨਾ ਗੱਲ
ਹੈਂ? ਇਹ ਥੋੜਾ ਪੁੱਛਣਾ ਚਾਹੀਦਾ ਵੀ ਯਾਰ ਕਿੱਥੇ ਜਾਣਾ, ਪਹਿਲਾਂ ਮੈਨੂੰ ਕੰਮ ਦੱਸ ਕਿੰਨਾ ਟਾਈਮ ਲੱਗਣਾ ਵਾ। ਯਾਰ ਜਦੋਂ ਤੂੰ ਨਹੀਂ ਆਪਣੇ ਤੋਂ ਕਦੀ ਭੱਜਿਆ ਜਾਣ ਜਦੋਂ ਤੂੰ ਭਰਾਵਾਂ ਦਾ ਫਰਜ਼ ਨਿਭਾਉਣਾ ਤੇ ਫਿਰ ਅਸੀਂ ਵੀ ਦੱਸ ਕਿਉਂ ਇਹ ਚੀਜ਼ਾਂ ਪੁੱਛੀਏ। ਸਾਡੀ ਵੱਲੋਂ ਜਿੱਥੇ ਮਰਜ਼ੀ ਲੈ ਜਾ। ਬਾਲੀ ਬਾਲੀ ਬਾਲੀ। ਠੀਕ ਹੈ ਜੀ, ਤੇ ਸੋ ਬਲੌਗ ਦੇ ਨਾਲ ਜੁੜੇ ਰਹੋ। ਵੇਹਨੇ ਆ, ਜਾ ਕੇ ਤੁਹਾਨੂੰ ਉੱਥੇ ਹੀ ਦਿਖਾਉਂਦੇ ਆ ਫਿਰ, ਠੀਕ ਆ।
ਆਫਟਰ ਸਮ ਟਾਈਮ
ਹਾਂਜੀ, ਆਪਾਂ ਪਹੁੰਚ ਚੁੱਕੇ ਆ ਜੀ ਗਹਿਰੀ ਮੰਡੀ ਤੇ ਗਹਿਰੀ ਮੰਡੀ ਦੇ ਫਾਟਕ ਤੋਂ ਥੋੜਾ ਜਿਹਾ ਉਰੇ ਆਪਾਂ ਖਲੋਤੇ ਆ ਤੇ ਹੁਣ ਭਰਾ ਨੇ ਆਣ ਕੇ ਮੈਨੂੰ ਦੱਸਿਆ ਵੀ ਆਪਾਂ ਕਿੱਥੇ ਜਾਣਾ ਵਾ। ਤੇ ਸੋ ਭਰਾ ਨੇ ਇੰਸਟਾਗ੍ਰਾਮ ਤੇ ਵੇਖੀ ਐਡ ਚੈੱਕ ਕਰ ਸਕਦੇ ਜੇ ਤੁਸੀਂ ਵੀ। ਠੀਕ ਹੈ ਜੀ, Shiv fashion hub Jandiala Guru.
Shiv fashion hub
ਠੀਕ ਹੈ ਜੀ, ਇੱਥੇ ਪਹੁੰਚ ਚੁੱਕੇ ਆ ਤੇ ਭਰਾ ਨੇ ਕੱਪੜੇ ਕੁੱਪੜੇ ਸ਼ਾਇਦ ਲੈਣੇ ਆ। ਚਲੋ ਵੇਹਨੇ ਆ ਜਾ ਕੇ।
ਬਹੁਤ ਹੀ ਵਧੀਆ ਕੁਆਲਿਟੀ ਆ ਤੇ ਬਹੁਤ ਹੀ ਵਧੀਆ ਉਹ ਹੁੰਦਾ ਵਾ।
ਸਹੀ ਗੱਲ ਆ।
ਐਵੇਂ ਨਾ ਵੀ ਕੋਕਾ। ਚੱਲ ਜਾਂਦੇ ਵੇਨੇ ਆ ਵੀਡੀਓ 'ਚ ਤੇ ਵਧੀਆ ਹੈ ਬਾਕੀ ਉੱਥੇ ਜਾ ਕੇ ਪਤਾ ਲੱਗੂਗਾ ਵੀ ਕੀ ਹੈ।
ਚਲੋ ਜਾ ਕੇ ਵੇਹਨੇ ਆ ਜਾ ਕੇ, ਸੱਚੀ ਆ। ਠੀਕ ਹੈ ਜੀ, ਤੇ ਸੋ
ਇਹ ਨਾ ਹੋ ਜੇ ਵੀ ਖੋਦਾ ਪਹਾੜ ਨਿਕਲੀ ਚੂਹੀ ਵਾਲਾ ਹਿਸਾਬ ਕਿਤਾਬ ਹੋ ਜੇ ਚਲੋ ਵੇਖਦੇ ਆ ਜਾ ਕੇ।
ਚੱਲ ਠੀਕ।
ਲੈਟਸ ਗੋ ਰੈਡੀ ਟੂ
ਹਾਂਜੀ ਦੋਸਤੋ, ਵੇਖ ਸਕਦੇ ਹੋ, ਪਹੁੰਚ ਚੁੱਕੇ ਹਾਂ ਅਸੀਂ ਜੰਡਿਆਲਾ ਗੁਰੂ। ਤੇ ਸੋ ਉਹ ਜਿਹੜੀ ਹਲੇ ਸ਼ਾਪ ਤੇ ਆਪਾਂ ਜਾਣਾ ਆ, ਠੀਕ ਹੈ ਜੀ, ਕੱਪੜਿਆਂ ਦੀ। ਤੇ ਸੋ ਬਹੁਤ ਹੀ ਦਿਨਾਂ ਬਾਅਦ ਆਪਣਾ ਗੇੜਾ ਲੱਗਾ ਵਾ ਜੰਡਿਆਲੇ ਦਾ। ਠੀਕ ਹੈ ਜੀ। ਚੈੱਕ ਕਰ ਸਕਦੇ ਹੋ ਬਾਬਿਓ, ਸ਼ਿਵ ਫੈਸ਼ਨ ਹੱਬ। ਤੇ ਲੈ ਆਇਆ ਭਰਾ ਆਪਣਾ ਤੇ ਜਾ ਕੇ ਅੰਦਰ ਵੇਹਨੇ ਆ ਕੀ ਡਿਸਕਾਊਂਟ ਆ ਜਾਂ ਕੀ ਕੱਪੜੇ ਦਾ ਪ੍ਰਾਈਸ ਹੈ ਜਾਂ ਕੀ ਹਿਸਾਬ ਕਿਤਾਬ ਆ। ਭਰਾ ਆਪਣਾ ਲੈ ਤੇ ਆਇਆ ਆਪਾਂ ਨੂੰ।
ਤਾਂ ਫੋਨ ਹੀ ਤੇ ਕਹਿਣਾ ਕੱਟ ਲਏ ਉਹਨਾਂ ਨੇ ਆਵੇ ਤੜਕੇ ਮੂੰਹ ਗਾਹ ਕੋ ਕਰਾਏ ਆ।
ਚੈੱਕ ਕਰ ਸਕਦੇ
ਮੇਰਾ ਕੀ ਚੈੱਕ ਕਰਾ
ਉੱਪਰ ਕੱਲਾ ਸਾਰਾ ਵਾਲਾ ਹਾਂ ਭਾਈ ਸਾਡੇ
ਲੋ ਵੀ ਹਲੇ ਭਰਾ ਚੈੱਕ ਕਰੀ ਜਾਂਦਾ ਪਾ ਪੂ ਕੇ। ਬਾਕੀ ਵੇਹਨੇ ਆ ਕੀ ਰੇਟ ਕੀ ਹਿਸਾਬ ਕਿਤਾਬ ਬਣਦਾ ਵਾ।
ਰੇਟ ਨਹੀਂ ਤੇਰੇ ਨਾਂ ਤੇ ਮੈਨੂੰ ਸ਼ੂਟ ਹੋਣੀ ਮੈਨੂੰ ਪਤਾ ਲੱਗ ਗਿਆ ਵਾ।
ਲੱਗ ਗਿਆ ਵਾ।
ਫਿਟਿੰਗ ਉਹਦਾ ਆ ਗਈ ਵਧੀਆ ਨਾ।
ਚਲ ਠੀਕ ਆ, ਵਧੀਆ ਹਰ ਤੇ।
ਦੱਸ ਤੂੰ ਫਿਟਿੰਗ ਵਧੀਆ ਵਾ?
ਫਿਟਿੰਗ ਵਧੀਆ ਵਾ ਐਂਡ ਆ। ਐਂਡ ਆ ਗੁਰੂਆ, ਪਾਉਣ ਨੂੰ ਸਿਰੋਂ ਸਿਰ ਰਨਿੰਗ ਰਨਿੰਗ ਲਾਉਣ ਨੂੰ ਘੈਂਟ ਆ ਚੀਜ਼। ਹਨਾ?
ਗਰਮ ਲੱਗਣ ਦੀ ਚੀਜ਼ ਮੋਟੀ ਆ ਵੇ।
ਵਧੀਆ ਵਾ ਓਏ ਆਰਟੀਕਲ ਵੀ।
ਆਰਟੀਕਲ ਉਹ ਜੀ ਹੋਏ
ਠੀਕ ਆ ਠੀਕ ਆ। ਸਾਡਾ ਬਿੱਲ ਵੇਖ ਕੇ ਬਾਹਰ ਨੂੰ ਨਾ ਹੁੰਦਾ ਫਿਰ।
ਰੇਟ ਦੱਸੀਏ ਨੀਗੇ ਉਹ ਇੱਧਰ ਆਇਆ ਕਰੋ ਗੱਲ
ਮੇਰਾ ਦਿਲ ਬਾਹਰ ਆਉਣ ਡਿਆ ਇੱਧਰ ਵੇਖ।
ਕਿੰਨਾ ਬਣ ਗਿਆ ਵਾ?
ਬਿੱਲ ਕਰਦੇ ਇਹਦਾ ਪਹਿਲੋਂ
ਕੋਈ ਨੀ ਵੀਰ ਹੁਣ ਆਫਰ ਉਫਰ ਲਾਈ ਹੋਣੀ ਆ ਕੋਈ ਤੇ ਵੇਖ ਲਾ।
ਆਫਰ ਕਾਹਦੀ ਲਾਈ ਆਫਰ ਲਾ ਕੇ ਤੇ ਲਾ ਥੋੜੀ ਆਫਰ ਲੱਗੀ ਆ, ਮੇਰੇ ਆਫਰਾਂ ਵੇਖ ਕੇ ਆਇਆ।
ਤੇ ਕੋਈ ਨੀ।
ਤੂੰ ਉਧਰ ਮਾਰ ਵੀਰ ਵੱਲ ਮਾਰ ਆ ਦਿੰਦਾ ਵੀਰ ਆ ਲਾਉਂਦਾ ਜੇ ਆਫਰਾਂ ਆ ਜਿਹੜਾ ਮੁੰਡਾ।
ਤੇ ਅੱਜ ਸਾਨੂੰ ਕੋਈ ਆਫਰ ਨਹੀਂ ਦੇਣ ਡਿਆ।
ਆਫਰ ਹੀ ਆਫਰ ਆ ਜਨਾਬ ਤੁਹਾਨੂੰ ਸਾਰੀ ਆਫਰ ਦਿੱਤੀ ਹੈ।
ਹੈਂ?
ਨਹੀਂ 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 ਬਹੁਤ ਵਧੀਆ ਕੁਆਲਿਟੀ ਹੈ ਵੀਰ ਦੀ ਆ ਵੇਖੋ ਚੈੱਕ ਕਰੋ। ਤਿੰਨ ਤਿੰਨ ਚਾਰ ਚਾਰ ਸ਼ਰਟਾਂ ਫੜਾਤੀਆਂ ਤੇ ਬੋਲ ਬਾਣੀ ਇੰਨੀ ਕੁ ਵਧੀਆ ਵਾ ਕੋਈ ਚੱਕਰ ਨਹੀਂ ਆ। Welcome ਕਰਦੇ ਆ ਭਰਾ ਤੇ ਸਾਰੇ ਜਣੇ ਆਓ ਨਜ਼ਾਰੇ ਲਓ।
ਸਹੀ ਗੱਲ। ਕੰਮ ਹੀ ਸਾਰਾ ਬੋਲ ਬਾਣੀ ਤੇ ਹੁੰਦਾ ਤੈਨੂੰ ਪਤਾ ਹੀ ਆ ਅੱਜ ਕੱਲ ਕਸਟਮਰ ਨੂੰ ਕਿੱਦਾਂ ਡੀਲ ਕਰਨਾ।
ਮੈਂ ਗੱਲ ਹੀ ਬੋਲ ਬਾਣੀ ਹੈਗੇ ਉਹਨੇ ਕਹਿ ਕਹਿ ਕੇ ਉਹ ਇਹ ਹੋ ਹਟਿਆ ਥੋੜੀ ਮੇਰੇ ਪਿੱਛੋਂ।
ਹੋਰ ਲੈ ਲਾ ਆਂਦਾ।
ਆ ਜਿਹੜੀਆਂ ਬਾਈਕਾਂ ਬੁੱਕਾਂ ਲੱਗਾ ਧਿਆਨ ਰੱਖੀ ਜਾਇਓ ਖਾਲੀ।
ਚਲੋ ਕੋਈ ਨੀ ਵੀਰ ਨਾਲ ਕਰਕੇ ਗੱਲਬਾਤ ਵੇਨੇ ਕਿੰਨੇ ਚ ਬਣਦਾ ਸੌਦਾ ਹੁਣ। ਦੱਸੋ ਵੀਰ ਜੀ ਫਿਰ।
ਮੈਂ ਕਿਹਾ ਜਨਾਬ ਪੂਰਾ ਲੈਸ ਵਾਲਾ ਰੇਟ ਲਾ ਤਾ
ਲੈ ਕੇ ਜਾਈਏ ਵੀਰ ਲਈ ਕੱਪੜੇ ਹੁਣ।
ਨਹੀਂ ਵੀਰ ਜੀ ਦੱਸੋ ਮੈਂ
ਤੁਹਾਨੂੰ ਪਤਾ ਭਾਜੀ ਇਹ ਲੁਧਿਆਣੇ ਸ਼ਹਿਰ ਦੀ ਬ੍ਰਾਂਚ ਹੈ ਚੀਜ਼ ਦੀ ਫੁੱਲ ਗਾਰੰਟੀ ਅਣਲੇ ਧੋ ਤੱਕ ਦੀ ਹੈ ਰੰਗ ਵਗੈਰਾ ਉੱਡਦਾ ਵਾਪਸੀ ਆ। ਜਿੱਪ ਤੱਕ ਖਰਾਬ ਹੁੰਦੀ ਵਾਪਸੀ ਆ। ਇੰਨੀ ਗਾਰੰਟੀ ਮੈਂ ਕਿਹੜੀ ਬੋਲ ਕੇ ਦੇਣੀ ਭਾਜੀ ਬਿੱਲ ਤੇ ਲਿਖ ਕੇ ਦਿੰਦਾ ਮੈਂ ਗਾਰੰਟੀ। ਸਾਰੇ ਭਰਾ ਫੁੱਲ ਪਿਆਰ ਲੈ ਰਹੇ
ਲਓ ਜੀ ਨਾਲ ਨਾਲ ਵੀਰ ਹੋਣੀ ਬਿੱਲ ਵੀ ਪੱਕਾ ਕੱਟ ਕੇ ਦਿੰਦੇ ਜੇ ਠੀਕ ਹੈ ਜੀ।
ਸਾਰੀ ਗਾਰੰਟੀ ਦੇ ਦੀ ਭਾਜੀ ਬਿੱਲ ਬੁੱਕ ਦੀ
ਆ ਵੇ ਬਿੱਲ ਬੁੱਕ ਲੱਗੀ ਹੋਈ ਹੈ ਬਈ।
ਬਿੱਲ ਬੁੱਕ ਰੱਖੀ। ਠੀਕ ਹੈ।
ਇਹ ਵੀ ਆ ਪੱਕਾ ਬਿੱਲ ਵੀ ਕੱਟ ਕੇ ਦੇਵਾਂਗੇ
ਤੇ ਵੇਖ ਲਾ ਜੇ ਧੋ ਪੈ ਗਿਆ ਤੇ ਆਪਾਂ ਲੈ ਆਉਣੀ ਆ ਆਪਾਂ ਨੇੜੇ ਤੇ ਹੀ ਆ।
ਅਸੀਂ ਨਾਲ ਰਿਕਾਰਡਿੰਗ ਕੀਤੀ ਹੋਈ ਹੈ ਵੀਰ ਜੀ ਆਖੋ
ਕੋਈ ਗੱਲ ਨਹੀਂ ਜਨਾਬ
ਸਹੀ ਗੱਲ ਨਾ ਆਪਣੇ ਕੋਲ ਸਬੂਤ ਵੀ ਪੱਕੀ ਪੈ ਜਾਣੀ।
ਕੋਈ ਗੱਲ ਨਹੀਂ ਭਾਜੀ ਮੈਂ ਤਾਂ ਫਿਰ ਕਹਿ ਰਹਿਣ ਦੇ ਧੋ ਤੱਕ ਦੀ ਗਾਰੰਟੀ ਜਨਾਬ ਰੇਟ ਹੋਲਸੇਲ ਦਾ ਬਾਜ਼ਾਰੋਂ ਲੱਭ ਕੇ ਦਿਖਾ ਦਿਓ।
ਹੂੰ।
ਆ ਜਿਹੜੀ ਤੁਹਾਨੂੰ ਸ਼ੈਕਟ ਦਿੱਤੀ ਹੈ 450 ਰੁਪਏ ਦੀ ਸ਼ੈਕਟ ਦਿੱਤੀ ਹੈ। ਵਧੀਆ ਕੁਆਲਿਟੀ
ਨਹੀਂ ਇਹ ਵੀਰ ਜੀ ਆਫਰ ਚ ਅਸੀਂ ਆਫਰ ਵੇਖ ਕੇ ਆਏ 400 ਰੁਪਏ ਦੀ ਉਹ ਉਹ ਤਾਂ ਲੈਸ
ਲਓ
ਨਹੀਂ ਨਹੀਂ ਉਹ ਜਿਹੜਾ ਤੁਸੀਂ 400 ਵਾਲੀ ਆਫਰ ਦੇਖੀ ਨਾ ਉਹਦੇ ਨਾਲੋਂ ਹ- ਹਲਕਾ ਸਟੱਫ ਹੈਗਾ ਵਾ
ਕਰੋ।
ਭਰਾ ਹੁਣ ਸਾਡਾ ਮਾਣ ਤਾਣ ਤੇ ਕਰ।
ਉਹਦਾ ਵਧੀਆ ਸਟੱਫ
ਅਸੀਂ ਤੇ ਖੁਦ ਆ ਵੇਖਾ ਵਲੌਗ ਬਣਾਉਂਦੇ ਆ ਤੇ ਸਾਨੂੰ ਵੇਖ ਕੇ ਆਉਣਾ ਹੀ ਆ।
ਹੂੰ।
ਮਾਨਤਾ ਵਾਲਾ ਰੇਟ ਲਾਤੇ।
ਅੱਛਾ ਕਿਹੜਾ ਜਿਹੜੀ ਤੁਹਾਡੀ ਆਡੀਅੰਸ ਦੇਖਣ ਦੀ ਪੁੱਛੋ ਕਿਵੇਂ ਦੀ ਆ।
ਉਹ ਤੇ ਚਲੋ ਕਮੈਂਟਾਂ 'ਚ ਦੱਸ ਹੀ ਦੇਣਾ ਵਾ। ਤੇ ਦੂਜਾ ਆਪਣੇ ਹਿਸਾਬ ਨਾਲ ਕਰ ਦੋ ਮਾਣ ਤਾਣ ਜਿੰਨਾ ਕੁ ਕਰਨਾ ਵਾ।
ਬਸ ਹੁਣ ਕਰ ਮੇਰਾ ਭਰਾ ਚੱਲੀਏ ਗਾ ਯਾਰ।
ਜਿਹੜਾ ਸਾਨੂੰ ਵੀ ਨਾ ਇਹ ਛੁੱਟੀ ਵਾਲੇ ਦਿਨ 5000 ਚ ਰਗੜੇ ਗਏ ਆ। ਚੱਲ ਕੋਈ ਨਹੀਂ ਇਹ ਦਿਨ ਬਾਰ-ਬਾਰ ਥੋੜੀ ਆਉਂਦੇ ਆ। ਫੜ ਚਲਾਵੇਂਗਾ ਕਿ ਮੈਂ ਚਲਾਵਾਂ?
ਘਰਦਿਆਂ ਨੂੰ ਕੀ ਜਵਾਬ ਦੇਣਾ ਹੁਣ? ਚਲਾ ਤੂੰ ਚਲਾ।
ਚੱਲ ਕੋਈ ਨਹੀਂ ਚਲੋ ਕੱਪੜੇ ਕੁੱਪੜੇ ਲੈ ਕੇ ਪਹੁੰਚ ਗਏ ਆ ਘਰ। ਪਹੁੰਚ ਚੁੱਕੇ ਆ ਤੇ ਵੀਰ ਹੁਣ ਮੈਨੂੰ ਚੱਲਿਆ ਛੱਡਣ ਘਰ ਮੇਰੇ। ਠੀਕ ਆ, ਵੇਖ ਸਕਦੇ ਜੇ। ਸੋ ਇੰਜੋਏ ਕਰਿਆ ਕਰੋ ਵਲੌਗ ਦਾ।